ਅੱਜ ਸ਼੍ਰੋਮਣੀ ਅਕਾਲੀ ਦਲ ਸੰਯੁਕਤ ਦਾ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਰਲੇਵਾ ਹੋਇਆ। ਵੱਡੇ ਲੀਡਰ, ਵੱਡੇ ਟਕਸਾਲੀ ਲੀਡਰ ਅੱਜ ਮੁੜ ਇਕੱਠੇ ਹੋਏ ਨੇ। ਸਾਡੇ ਨਾਲ ਪਰਮਿੰਦਰ ਸਿੰਘ ਢੀਂਡਸਾ ਜੀ ਮੌਜੂਦ ਨੇ, ਗੱਲਬਾਤ ਕਰਦੇ ਹਾਂ। ਢੀਂਡਸਾ ਸਾਹਿਬ, ਮੁੜ ਰਲੇਵਾ ਹੋਇਆ, ਲੰਮਾ ਸਮੇਂ ਬਾਅਦ ਅਕਾਲੀ ਦਲ ਦੇ ਲੀਡਰ ਇਕੱਠੇ ਹੋਏ ਨੇ, ਪੁਰਾਣੇ ਟਕਸਾਲੀ ਸਾਰੇ ਅਕਾਲੀ ਦਲ ਦੇ ਵਿੱਚ, ਇੱਕ ਅਕਾਲੀ ਦਲ ਦੇ ਵਿੱਚ ਵਾਪਸ ਆ ਚੁੱਕੇ ਨੇ। ਕੀ ਕਹੋਗੇ ਪਹਿਲਾਂ ਤੇ?
ਦੇਖੋ, ਗੱਲ ਇਹ ਹੈ ਵੀ ਪਰਿਵਾਰ ਦੇ ਵਿੱਚ ਵੀ ਮਤਭੇਦ ਹੋ ਜਾਂਦੇ ਨੇ। ਸੋ ਅਕਾਲੀ ਦਲ ਇੱਕ ਪਰਿਵਾਰ ਸੀ, ਸਾਡੇ ਕੁਝ ਇਸ਼ੂਜ਼ ਨੂੰ ਲੈ ਕੇ ਵਖਰੇਵਾਂ ਹੋਇਆ, ਉਹਨਾਂ ਚੋਂ ਕੁਝ ਮਸਲੇ ਅਸੀਂ ਰਿਜ਼ੋਲਵ ਕਰ ਲਏ, ਕੁਝ ਬੈਠ ਕੇ ਰਿਜ਼ੋਲਵ ਕਰ ਲਾਂਗੇ। ਤੇ ਨਾਲੇ ਵੱਡੀ ਗੱਲ ਹੈ ਵੀ ਅੱਜ ਜੋ ਮੌਜੂਦਾ ਹਾਲਾਤ Punjab ਦੇ ਨੇ, ਬੜੇ ਚਿੰਤਾਜਨਕ ਬਣੇ ਹੋਏ ਨੇ। Punjab ਜਿਹੜਾ ਪਿਛਲੇ ਜਦ ਦੀ ਅਕਾਲੀ ਦਲ ਦੀ ਸਰਕਾਰ ਗਈ ਹੈ, ਚਾਹੇ ਪਿਛਲੀ ਕਾਂਗਰਸ ਸਰਕਾਰ ਸੀ, ਚਾਹੇ ਹੁਣ ਆਮ ਆਦਮੀ ਹੈ, ਇਹਨਾਂ ਨੇ Punjab ਦੇ ਉੱਤੇ ਨਾ ਕਿ ਸਿਰਫ ਕਰਜ਼ੇ ਦੀ ਪੰਡ ਧਰਤੀ, ਬਲਕਿ Punjab ਦਾ ਹਰ ਪੱਖੋਂ ਨੁਕਸਾਨ ਕੀਤਾ। ਸੋ ਅੱਜ Punjab ਨੂੰ ਬਚਾਉਣ ਲਈ ਅਸੀਂ ਇਹ ਸਮਝਿਆ ਵੀ ਅਕਾਲੀ ਦਲ ਨੂੰ ਮਜ਼ਬੂਤ ਕਰਨਾ ਜ਼ਰੂਰੀ ਹੈ, ਤੇ ਅਕਾਲੀ ਦਲ ਤਾਂ ਮਜ਼ਬੂਤ ਹੋਏਗਾ ਜੇ ਅਸੀਂ ਸਾਰੇ ਇਕੱਠੇ ਹੋਵਾਂਗੇ। ਸੋ ਉਸੇ ਤਹਿਤ ਅਸੀਂ ਜਿਹੜਾ ਹੈ ਇਕੱਠੇ ਹੋਏ ਹਾਂ। ਬਾਕੀ ਇਹ ਜਿਸ ਦਿਨ ਸੁਖਬੀਰ ਸਿੰਘ ਬਾਦਲ ਉਹਨਾਂ ਨੇ ਇਹ ਮਾਫੀ ਮੰਗੀ ਸੀ, ਉਸ ਤੋਂ ਬਾਅਦ ਜਿਹੜਾ ਇਹ ਸਾਰੀ ਜਿਹੜੀ ਹੈ ਵਿਚਾਰ ਚਰਚਾਵਾਂ ਚੱਲੀਆਂ, ਸਾਡੀ ਆਪਸ 'ਚ ਪਾਰਟੀ ਨੇ ਵਿਚਾਰ ਕੀਤਾ, ਕਮੇਟੀ ਬਣੀ, ਕਮੇਟੀ ਦਾ ਰਿਪੋਰਟ ਆਈ, ਸੋ ਉਸ ਤੋਂ ਬਾਅਦ ਫਿਰ ਰਲੇਵਾਂ ਹੋਇਆ।
ਹੁਣ ਪ੍ਰਕਾਸ਼ ਸਿੰਘ ਬਾਦਲ ਹੋਰਾਂ ਤੋਂ ਬਾਅਦ ਸੁਖਦੇਵ ਸਿੰਘ ਢੀਂਡਸਾ ਹੁਣ ਸਰਪ੍ਰਸਤ ਹੋਣਗੇ, ਵੱਡਾ ਅਹੁਦਾ ਦੇਤਾ, ਵੱਡੀ ਜ਼ਿੰਮੇਵਾਰੀ ਵੀ ਹੋਵੇਗੀ। ਕਿਵੇਂ ਵੇਖਦੇ ਹੋ ਇਸ ਚੀਜ਼ ਨੂੰ, ਕਿਉਂਕਿ ਵੱਡਾ ਮਾਣ?
ਦੇਖੋ, ਗੱਲ ਇਹ ਵੀ ਸਰਪ੍ਰਸਤ ਦਾ ਕੰਮ ਤਾਂ ਹੁੰਦਾ ਗਾਈਡ ਕਰਨਾ, ਕਿਉਂਕਿ ਉਹਨਾਂ ਐਕਟਿਵਲੀ ਤਾਂ ਉਹ ਕਿਉਂਕਿ ਏਜ ਵੀ ਹੋ ਗਈ, ਨਹੀਂ ਕੰਮ ਕਰ ਸਕਦੇ, ਪਰ ਪਾਰਟੀ ਨੂੰ ਪਾਰਟੀ ਸਿਧਾਂਤਾਂ ਦੇ ਕੰਮ ਕਰੇ, ਪਾਰਟੀ Punjab ਦੀ ਗੱਲ ਕਰੇ, ਉਹਨੂੰ ਉਹ ਆਪਦੀ ਜਿੰਨੀ ਰਾਏ ਹੈ ਉਹ ਪਾਰਟੀ ਨੂੰ ਦਿੰਦੇ ਰਹਿਣਗੇ ਤੇ ਗਾਈਡ ਕਰਦੇ ਰਹਿਣਗੇ। ਸੋ ਇੱਕ ਮੈਂ ਸਮਝਦਾ ਸਰਪ੍ਰਸਤ ਦਾ ਰੋਲ ਤਾਂ ਹੁੰਦਾ ਗਾਈਡ ਕਰਨ ਦਾ। ਸੋ ਉਹ ਆਪਦੀ ਢੀਂਡਸਾ ਸਾਹਿਬ ਨੇ ਪਹਿਲਾਂ ਵੀ ਯਤਨ ਕੀਤਾ, ਹੁਣ ਵੀ ਆਪਦੇ ਉਸ ਜਿਹੜੀ ਜ਼ਿੰਮੇਵਾਰੀ ਦਿੱਤੀ ਉਹਦੇ ਮੁਤਾਬਕ ਉਹ ਯੋਗਦਾਨ ਪਾਉਣਗੇ। ਬਾਕੀ ਸਾਡੀ ਸਾਰੀ ਪਾਰਟੀ ਜਿਹੜੀ ਹੈ ਬਿਨਾਂ ਕਿਸੇ ਜਿਹੜਾ ਹੈ ਲਾਲਚ ਤੋਂ, ਬਿਨਾਂ ਕਿਸੇ ਮਤਲਬ ਤੋਂ ਅਸੀਂ ਕੰਮ ਕਰਾਂਗੇ। ਜੋ ਵੀ ਪਾਰਟੀ ਉਚਿਤ ਸਮਝੇਗੀ, ਅਹੁਦੇ ਦੇਗੀ, ਉੱਤੇ ਕੰਮ ਕਰਾਂਗੇ।
ਢੀਂਡਸਾ ਸਾਹਿਬ, ਜਿਵੇਂ ਸ਼੍ਰੋਮਣੀ ਅਕਾਲੀ ਦਲ ਸੰਯੁਕਤ ਪਹਿਲਾਂ ਐਨਡੀਏ ਦਾ ਵੀ ਹਿੱਸਾ ਸੀਗੇ, ਐਨਡੀਏ ਦੇ ਨਾਲ ਮਿਲ ਕੇ ਕੰਮ ਕੀਤਾ ਗਾ, ਹੁਣ ਸ਼੍ਰੋਮਣੀ ਅਕਾਲੀ ਦਲ ਆ ਜਿਹੜੀ ਐਨਡੀਏ ਤੋਂ ਟੁੱਟ ਚੁੱਕੀ ਸੀਗੀ, ਕੀ ਫਿਊਚਰ ਦੇਖ ਰਹੇ ਹੋ ਕਿ ਐਨਡੀਏ ਨਾਲ ਦੁਬਾਰਾ ਅਲਾਈਅੰਸ ਹੋਵੇਗਾ? ਕਿਉਂਕਿ ਲੋਕ ਸਭਾ ਨਜ਼ਦੀਕ ਨੇ, ਬਹੁਤ ਸਾਰੇ ਲੋਕਾਂ ਦੇ ਮਨਾਂ ਦੇ ਵਿੱਚ ਸਵਾਲ ਨੇ, ਕਿਉਂਕਿ ਪਹਿਲਾਂ ਅਲਾਈਅੰਸ ਦੇ ਨਾਲ ਹੀ ਲੜਦੇ ਸੀਗੇ ਚੋਣਾਂ Punjab ਦੇ ਵਿੱਚ ਬੀਜੇਪੀ ਨਾਲ। ਤੁਸੀਂ ਕਿਵੇਂ ਵੇਖਦੇ ਹੋ?
ਦੇਖੋ, ਗੱਲ ਇਹ ਵੀ ਗੱਲ ਕੱਲੀ ਪਾਰਟੀਆਂ ਦੀ ਇਹ ਨਹੀਂ ਹੁੰਦਾ ਵੀ ਪਾਰਟੀ ਆਪਦਾ ਦੇਖ ਕੇ ਵੀ ਜਦ ਮਰਜ਼ੀ ਤੁਸੀਂ ਸਮਝੌਤਾ ਕਰ ਲਓ। ਗੱਲ ਇਹ ਵੀ ਜੋ ਹਾਲਾਤ ਕੀ ਨੇ, ਅੱਜ ਜਿਹੜਾ ਜੋ ਕਿਸਾਨੀ ਦੇ ਵਿੱਚ ਰੋਸ ਹੈ, ਜੋ ਜਿਸ ਤਰ੍ਹਾਂ ਦਾ Punjab ਦੇ ਮੌਜੂਦਾ ਹਾਲਾਤ ਨੇ, ਉਹ ਸਾਰਿਆਂ ਨੂੰ ਵਿਚਾਰ ਕੇ ਪਾਰਟੀ ਫੈਸਲਾ ਕਰੇਗੀ। ਸੋ ਹੁਣ ਅਸੀਂ ਉਧਰੋਂ ਤਾਂ ਜਦ ਅਸੀਂ ਪਾਰਟੀ ਵਿੱਚ ਰਲੇਵਾਂ ਅਕਾਲੀ ਦਲ ਦੇ ਵਿੱਚ ਕਰ ਲਿਆ, ਉਧਰੋਂ ਤਾਂ ਸਾਡਾ ਰਿਸ਼ਤਾ ਟੁੱਟ ਹੀ ਗਿਆ। ਹੁਣ ਜੋ ਪਾਰਟੀ ਅਕਾਲੀ ਦਲ ਇਕੱਠੇ ਰਲ ਕੇ ਫੈਸਲਾ ਕਰਨਗੇ, ਉਹਦੇ ਮੁਤਾਬਕ ਹੀ ਜਿਹੜਾ ਅਸੀਂ ਚੱਲਾਂਗੇ। ਤੇ ਬੀਜੇਪੀ ਨੂੰ ਮੈਂ ਇਹ ਜ਼ਰੂਰ ਕਹਿਣਾ ਚਾਹਾਂਗਾ ਵੀ ਬੀਜੇਪੀ ਲੀਡਰਸ਼ਿਪ ਨੂੰ ਵੀ Punjab ਦੇ ਜਿਹੜੇ ਇਸ਼ੂਜ਼ ਨੇ ਉਹਨਾਂ ਨੂੰ ਗੰਭੀਰਤਾ ਨਾਲ ਲੈ ਕੇ ਉਹਨਾਂ ਨੂੰ ਹੱਲ ਕਰਨ ਵਾਸਤੇ ਤੁਰਨਾ ਚਾਹੀਦਾ, ਚਾਹੇ ਕਿਸਾਨੀ ਦੇ ਮਸਲੇ ਨੇ, ਚਾਹੇ ਸਾਡੇ ਪੰਥਕ ਜਿਵੇਂ ਬੰਦੀ ਸਿੰਘਾਂ ਦੀ ਹੈ ਰਿਹਾਈ ਦਾ, ਇਹ ਸਾਰੀਆਂ ਚੀਜ਼ਾਂ ਨੂੰ ਉਹਨਾਂ ਨੂੰ ਜਿਹੜਾ ਹੱਲ ਕਰਨ ਲਈ ਤੁਰਨਾ ਚਾਹੀਦਾ। ਤੇ ਜੇ ਉਹ ਇਹਦੇ ਬਾਰੇ ਕੁਝ ਕਰਦੇ ਨੇ ਤਾਂ ਮੈਂ ਸਮਝਦਾ Punjab ਦਾ ਕੋਈ ਭਲਾ ਹੁੰਦਾ ਤਾਂ ਕੋਈ ਇਕੱਠੇ ਹੋਣ 'ਚ ਕੋਈ ਮਾੜੀ ਗੱਲ ਵੀ ਨਹੀਂ। Punjab ਦਾ ਭਲਾ ਹੋਵੇ ਜੇ Punjab ਦਾ ਫਾਇਦਾ ਹੋਵੇ। ਸੋ ਇਹ ਚੀਜ਼ਾਂ ਨੂੰ ਵਿਚਾਰੇਗੀ ਪਾਰਟੀ, ਉਹ ਬਾਕੀ ਫੈਸਲਾ ਪਾਰਟੀ ਕਰਨਾ।
ਸਾਹਿਬ, ਕਿਸਾਨੀ ਅੰਦੋਲਨ ਨੂੰ ਲੈ ਕੇ ਪਹਿਲਾਂ ਵੀ ਕਿਸਾਨੀ ਮੁੱਦਿਆਂ ਨੂੰ ਲੈ ਕੇ ਪਾਰਟੀ ਅਲੱਗ ਹੋਈ ਸੀ, ਵਿਧਾਨ ਸਭਾ ਵੱਖੋ ਵੱਖਰੀ ਪਾਰਟੀਆਂ ਵੱਲੋਂ ਲੜੀ ਗਈ ਸੀ, ਬੀਜੇਪੀ ਅਲੱਗ ਲੜੀ ਸੀ, ਸ਼੍ਰੋਮਣੀ ਅਕਾਲੀ ਦਲ ਅਲੱਗ ਲੜਿਆ ਸੀ। ਪਰ ਹੁਣ ਬੀਜੇਪੀ ਦੇ ਵਿੱਚ ਬਹੁਤ ਸਾਰੇ ਕਾਂਗਰਸ ਦੇ ਆਗੂ ਵੀ ਚੱਲ ਗਏ ਨੇ, ਕੈਪਟਨ ਅਮਰਿੰਦਰ ਸਿੰਘ ਖੁਦ ਜਿਹੜੇ ਕਿ ਉਹਦੇ ਵਿੱਚ ਮੌਜੂਦ, ਸੁਨੀਲ ਜਾਖੜ ਨੇ। ਕੀ ਲੱਗਦਾ ਨਹੀਂ ਕਿ ਐਨਡੀਏ ਦੇ ਵਿੱਚ ਅਗਰ ਅਲਾਇੰਸ ਹੁੰਦਾ, ਫਿਊਚਰ ਜੇ ਆਉਂਦਾ, ਜਿਸ ਤਰੀਕੇ ਦੇ ਨਾਲ ਮੁੱਦੇ ਬਹੁਤ ਸਾਰੇ ਨੇ ਕੇਂਦਰ ਦੇ ਨਾਲ ਹੱਲ ਕਰਨ ਨੂੰ ਲੈ ਕੇ ਸ਼੍ਰੋਮਣੀ ਅਕਾਲੀ ਦਲ ਸਮਝੌਤਾ ਕਰਦਾ ਕਿ ਪੰਥਕ ਵਿਚਾਰਾਂ ਨੂੰ ਲੈ ਕੇ, ਕਿਸਾਨੀ ਮੁੱਦਿਆਂ ਨੂੰ ਲੈ ਕੇ, ਕੀ ਲੱਗਦਾ ਨਹੀਂ ਕਿ ਹੁਣ ਸਪੇਸ ਘੱਟ ਮਿਲੂਗੀ ਅਕਾਲੀ ਦਲ ਨੂੰ?
ਨਹੀਂ, ਦੇਖੋ ਗੱਲ ਇਹ ਵੀ ਗੱਲ ਸਪੇਸ ਦੀ ਨਹੀਂ ਹੁੰਦੀ। ਜਿਵੇਂ ਚਰਚਾ ਚੱਲ ਰਹੀ ਹੈ ਵੀ ਉਹ ਕਹਿੰਦੇ ਵੀ ਅਸੀਂ ਵੱਡੇ ਭਰਾ ਬਣਨਾ, ਛੋਟੇ ਭਰਾ, ਉਹ ਨਹੀਂ ਹੈ। ਗੱਲ ਹੈ ਵੀ ਜੇ ਅਸੀਂ ਕੁਝ ਕਰਾਂਗੇ ਤਾਂ ਹੀ ਅਸੀਂ ਕੁਝ ਕਿਸੇ ਨਾਲ ਕਰ ਸਕਦੇ ਹਾਂ। ਮਤਲਬ ਹੁਣ ਮੈਂ ਤੁਹਾਨੂੰ ਕਹਾਂ ਮੈਨੂੰ ਆਹ ਚਾਹੀਦਾ, ਬਿਨਾਂ ਕੁਝ ਦਿੱਤੇ ਤਾਂ ਤੁਸੀਂ ਤੁਹਾਨੂੰ ਕੁਝ ਮਿਲਣਾ ਨਹੀਂ। ਜੇ ਤੁਸੀਂ Punjab ਨੂੰ ਕੁਝ ਦਿਓਗੇ ਤਾਂ ਭਾਵੇਂ ਕੀ ਹੈ, ਤੁਸੀਂ ਜੋ ਮਰਜ਼ੀ ਬਣ ਜਾਓ, Punjab ਲਈ ਕਰੋ, Punjab ਲਈ ਜਿਹੜਾ ਹੈ Punjab ਦੀ ਕਿਸਾਨੀ ਨੂੰ ਕੋਈ ਰਾਹਤ ਦਿਓ। ਮੈਂ ਨਹੀਂ ਕਹਿੰਦਾ ਕਿਸਾਨੀ ਦੀਆਂ ਸਾਰੀਆਂ ਮੰਗਾਂ ਮੰਨੀਆਂ ਜਾ ਸਕਦੀਆਂ, ਕਿਸੇ ਦੀ ਵੀ ਕੋਈ ਕਦੇ ਕਦੇ ਸਾਰੀ ਗੱਲ ਨਹੀਂ ਮੰਨੀ ਜਾ ਸਕਦੀ। ਹੁਣ ਅਸੀਂ ਇਕੱਠੇ ਹੋਏ, ਸਾਡੀਆਂ ਕਿਹੜਾ ਸਾਰੀਆਂ ਗੱਲਾਂ ਅਸੀਂ ਮਨਾ ਕੇ ਹੋਏ ਹਾਂ। ਕਿਤੇ ਨਾ ਕਿਤੇ ਥੋੜਾ ਮੋਟਾ ਤਾਂ ਜਿਹੜਾ ਫਲੈਕਸੀਬਲ ਹੋਣਾ ਚਾਹੀਦਾ, ਕੰਪਰੋਮਾਈਜ਼ ਕਰਨਾ ਚਾਹੀਦਾ। ਸੋ ਕਿਤੇ ਨਾ ਕਿਤੇ ਉਹ ਆਉਣ ਤੇ ਇਹ ਗੱਲ ਵੀ ਰਿਜ਼ੋਲਵ ਹੋ ਸਕਦੀ ਹੈ ਤੇ Punjab ਲਈ ਫਿਰ ਸਾਰਾ ਕੁਝ ਹੋ ਸਕਦਾ।
ਕਿਸ ਮੁੱਦਿਆਂ ਨੂੰ ਲੈ ਕੇ ਸਮਝੌਤਾ, ਕਿਉਂਕਿ ਬੰਦੀ ਸਿੰਘਾਂ ਦਾ ਮੁੱਦਾ ਲੰਮੇ ਸਮੇਂ ਤੋਂ ਲਮਕਾਇਆ ਜਾ ਰਿਹਾ, ਲੰਮੇ ਸਮੇਂ ਤੋਂ ਬੰਦੀ ਸਿੰਘ ਜੇਲ੍ਹਾਂ ਦੇ ਵਿੱਚ ਬੰਦ ਨੇ। ਸਭ ਤੋਂ ਵੱਡਾ ਮੁੱਦਾ ਐਸਜੀਪੀਸੀ ਤੇ ਸ਼੍ਰੋਮਣੀ ਅਕਾਲੀ ਦਲ ਇਹੀ ਚੱਕ ਰਹੀ ਆ, ਦੂਜੇ ਤੇ ਕਿਸਾਨੀ। ਤੁਸੀਂ ਕਿਹੜਾ ਮੁੱਦਾ ਰੱਖੋਗੇ ਜੇ ਅਗਰ ਸਮਝੌਤਾ ਹੁੰਦਾ ਤਾਂ?
ਦੇਖੋ, ਦੋਨੇ ਹੀ ਨੇ, ਕੋਈ ਇੱਕ ਮੁੱਦਾ ਨਹੀਂ ਹੁੰਦਾ। ਸਾਰੇ ਜਿਹੜੇ ਕੋਈ ਬੰਦੀ ਸਿੰਘਾਂ ਨੂੰ ਰਿਹਾ ਕੀਤਾ ਜਾ ਸਕਦਾ, ਉਹਨੂੰ ਰਿਹਾ ਕਰਿਆ ਜਾਣਾ ਚਾਹੀਦਾ। ਜਿਹੜੇ ਸਜ਼ਾ ਪੂਰੀ ਕਰ ਗਏ, ਜਿਨ੍ਹਾਂ ਤੇ ਜਿਹੜੇ ਕੋਈ ਆਪਦੀ ਜੋ ਵੀ ਕਾਨੂੰਨੀ ਪ੍ਰਕਿਰਿਆ ਉਹ ਸਰਕਾਰ ਨੂੰ ਪੂਰੀ ਕਰਨੀ ਚਾਹੀਦੀ ਹੈ। ਕੋਈ ਇਹ ਨਾ ਸਮਝੇ ਵੀ ਕਈ ਵਾਰ ਆਪਾਂ ਕਹਿ ਦਿੰਦੇ ਜੀ ਇਹ ਪੂਰੀ, ਉਹ ਤਾਂ ਕਾਨੂੰਨੀ ਪ੍ਰਕਿਰਿਆ ਤਾਂ ਸਰਕਾਰ ਨੇ ਪੂਰੀ ਕਰਨੀ ਹੈ। ਜੇ ਉਹ ਰਿਲੀਜ਼ ਹੋ ਸਕਦੇ ਉਹਨੂੰ ਰਿਲੀਜ਼ ਕਰਨਾ ਚਾਹੀਦਾ। ਤੇ ਇੱਕ ਹੋਰ ਵੀ ਮੈਂ ਕਹਿਣਾ ਚਾਹਾਂਗਾ ਵੀ ਕਈ ਵਾਰ ਕੀ ਹੈ ਨਾ, ਸਾਰੀਆਂ ਗੱਲਾਂ ਵੀ ਕੇਂਦਰ ਤੇ ਸਿੱਟ ਦਿੰਦੇ ਆ, ਅੱਧੀਆਂ ਮਸਲੇ ਤਾਂ ਦਿੱਲੀ ਸਰਕਾਰ ਦੇ ਖੜੇ ਕੀਤੇ ਹੋਏ ਨੇ। ਜਿਹੜੀ ਵੀ ਕੋਈ ਰਿਹਾਈ ਕਰਨੀ ਹੈ,
ਸੁਖਬੀਰ ਸਿੰਘ ਬਾਦਲ ਹੋਰਾਂ ਵੱਲੋਂ ਜ਼ਿਕਰ ਕੀਤਾ ਗਿਆ ਕਿ ਖੇਤਰੀ ਪਾਰਟੀ ਨੂੰ ਬਚਾਉਣ ਵਾਸਤੇ, ਸ਼੍ਰੋਮਣੀ ਅਕਾਲੀ ਦਲ ਪੰਥ ਨੂੰ ਬਚਾਉਣ ਵਾਸਤੇ ਸਾਰੇ ਅਕਾਲੀ ਟਕਸਾਲੀਆਂ ਨੂੰ ਇਕੱਠਾ ਹੋਣ ਦੀ ਲੋੜ ਆ। ਤੁਹਾਡਾ ਕੀ ਵਿਚਾਰ ਹੈ? ਕਿਉਂਕਿ ਪਹਿਲਾਂ ਮਨਜੀਤ ਜੀ ਕੇ ਜੀ ਜਿਸ ਜਦੋਂ ਮਾਫੀ ਮੰਗੀ ਆ, ਉਸ ਤੋਂ ਬਾਅਦ ਬਹੁਤ ਸਾਰੇ ਲੀਡਰ ਇਕੱਠੇ ਹੋਣੇ ਸ਼ੁਰੂ ਹੋ ਗਏ। ਤੁਹਾਡਾ ਕੀ ਵਿਚਾਰ?
ਉਹ ਗੱਲ ਇਹ ਹੈ ਵੀ ਕੋਈ ਵੀ ਜਿਹੜੀ ਕੇਂਦਰੀ ਪਾਰਟੀ ਹੈ ਨਾ, ਉਹਨੂੰ ਸੂਬੇ ਨਾਲ ਕੋਈ ਬੜਾ ਸਰੋਕਾਰ ਨਹੀਂ ਹੁੰਦਾ, ਉਹਦਾ ਕਿਸੇ ਇੱਕ ਸੂਬੇ ਨਾਲ ਇੰਟਰਸਟ ਨਹੀਂ ਮੰਨਿਆ ਹੁੰਦਾ। ਉਹਨਾਂ ਦਾ ਨਿਸ਼ਾਨਾ ਨੈਸ਼ਨਲ ਤੇ ਉਹਨਾਂ ਦੇ ਆਪਦੇ ਏਜੰਡੇ ਹੁੰਦੇ ਨੇ। ਉਹ ਤਾਂ ਸੂਬੇ ਨੂੰ ਤਾਂ ਸਿਰਫ ਇੱਕ ਜ਼ਰੀਏ ਵਜੋਂ ਵਰਤਦੇ ਨੇ, ਇੱਕ ਪੌੜੀ ਬਣਾ ਕੇ ਅੱਗੇ ਵਧਣ ਲਈ। ਉਹਨਾਂ ਲਈ ਤਾਂ ਸਿਰਫ ਇੱਕ ਸੀਟਾਂ ਨੇ ਵੀ ਇੰਨੇ ਸੂਬੇ ਚੋਂ ਇੰਨੀਆਂ ਸੀਟਾਂ ਆ ਗਈਆਂ, ਇੰਨੇ ਚੋਂ ਇੰਨੀਆਂ ਆ ਗਈਆਂ। ਉਹਨਾਂ ਦਾ ਨਿਸ਼ਾਨਾ ਸੂਬੇ ਦੇਸ਼ ਤੇ ਰਾਜ ਕਰਨਾ। ਗੱਲ ਇਹ ਹੈ ਵੀ ਸੂਬੇ ਦੀ ਜਿਹੜੀ ਪਾਰਟੀ ਹੈ, Punjab ਲਈ ਤਾਂ ਅਕਾਲੀ ਦਲ ਲਈ ਤਾਂ Punjab ਤੋਂ ਬਿਨਾਂ ਹੋਰ ਕੁਝ ਨਹੀਂ। ਸਾਡਾ ਭਵਿੱਖ ਵੀ Punjab ਨਾਲ ਜੁੜਿਆ ਹੈ, ਸਾਡਾ ਜਿਹੜਾ ਹੈ ਫਿਊਚਰ ਵੀ Punjab ਹੈ, ਤੇ Punjab ਤੋਂ ਬਿਨਾਂ ਅਸੀਂ ਕਿਸੇ ਵਾਸਤੇ ਸੋਚਣਾ ਵੀ ਨਹੀਂ। ਸੋ ਇਸ ਲਈ ਇਹ ਬੜਾ ਵੱਡਾ ਫਰਕ ਹੁੰਦਾ ਹੈਗਾ। ਤੇ ਜੇ ਸੂਬੇ ਦੀ ਪਾਰਟੀ ਤਕੜੀ ਹੋਊਗੀ ਤਾਂ ਹੀ ਸੂਬੇ ਵਾਸਤੇ ਲੜ ਸਕਦੀ ਹੈ। ਹੁਣ ਹਰਿਆਣੇ ਦਾ ਮਸਲਾ, ਜਦ ਪਾਣੀ ਦਾ ਮਸਲਾ ਆ ਜਾਂਦਾ, ਚਾਹੇ ਬੀਜੇਪੀ ਹੈ, ਚਾਹੇ ਕਾਂਗਰਸ ਹੈ, ਚਾਹੇ ਆਮ ਆਦਮੀ ਹੈ, ਉਹਨਾਂ ਦੀ ਸੈਂਟਰਲ ਲੀਡਰਸ਼ਿਪ ਤੋਂ ਕਿਸੇ ਤੋਂ ਪੁੱਛ ਲਓ ਵੀ ਤੁਹਾਡਾ ਸਟੈਂਡ ਸਪਸ਼ਟ ਹੈ, ਕਿਸੇ ਦਾ ਕੋਈ ਸਪਸ਼ਟ ਸਟੈਂਡ ਨਹੀਂ, ਚੁੱਪ ਕਰ ਜਾਂਦੇ ਨੇ। ਉਹ ਤਾਂ ਚਲਾਕੀ ਇਹ ਖੇਡਦੇ ਨੇ, ਆਪਦੇ ਸੂਬੇ ਵਾਲੇ ਨੂੰ, Punjab ਵਾਲਿਆਂ ਨੂੰ ਕਹੀ ਜਾਂਦੇ ਤੁਸੀਂ Punjab ਦੀ ਗੱਲ ਕਰੀ ਜਾਓ, ਹਰਿਆਣੇ ਵਾਲੇ ਨੂੰ ਕਹੀ ਗਏ ਹਰਿਆਣੇ ਦੀ ਗੱਲ ਕਰ ਲਓ। ਮਤਲਬ ਚਲਾਕੀ ਖੇਡਦੇ ਨੇ ਨਾ, ਹੋਰ ਤਾਂ ਕੋਈ ਨਹੀਂ। ਉਹਨਾਂ ਨੂੰ ਤਾਂ ਸਿਰਫ ਇਹ ਹੁੰਦਾ ਵੀ ਅਸੀਂ ਆਪਦਾ ਉੱਲੂ ਕਿਵੇਂ ਸਿੱਧਾ ਕਰੀਏ, ਉਹਨਾਂ ਨੂੰ ਕੋਈ ਸਰੋਕਾਰ ਨਹੀਂ, ਨਾ ਉਹਨਾਂ ਨੇ ਲੜਾਈ ਲੜਨੀ ਹੈ, ਸਿਰਫ ਬਿਆਨਬਾਜ਼ੀ ਕਰਨੀ ਹੈ। ਪਰ ਜਿਹੜੀ ਸੂਬੇ ਦੀ ਪਾਰਟੀ ਹੁੰਦੀ ਹੈ, ਉਹ ਉਹ ਲੜਾਈ ਵੀ ਲੜ ਸਕਦੀ ਹੈ, ਉਹ ਜਦੋਜਹਿਦ ਵੀ ਕਰ ਸਕਦੀ ਹੈ ਆਪਦੇ ਸੂਬੇ ਵਾਸਤੇ, ਤੇ ਉਹਨੂੰ ਕੋਈ ਰੋਕਣ ਵਾਲਾ ਵੀ ਨਹੀਂ ਹੁੰਦਾ।
ਆਖਰੀ ਸਵਾਲ ਆ, ਲੋਕ ਸਭਾ ਨਜ਼ਦੀਕ ਨੇ, ਤੁਸੀਂ ਸੰਗਰੂਰ ਸੀਟ ਤੋਂ ਪਹਿਲਾਂ ਵੀ ਲੜਦੇ ਰਹੇ ਹੋ, ਚੋਣ ਜਿੱਤੀਆਂ ਵੀ ਆ। ਕੀ ਲੱਗਦਾ ਹੁਣ ਮੰਗ ਕਰੋਗੇ ਸ਼੍ਰੋਮਣੀ ਅਕਾਲੀ ਦਲ ਤੋਂ ਕਿ ਸੰਗਰੂਰ ਸੀਟ ਦੁਬਾਰਾ ਦਿੱਤੀ ਜਾਵੇ? ਕਿਉਂਕਿ ਹੁਣ ਚਰਚਾਵਾਂ ਤੇਜ਼ ਹੋ ਚੁੱਕੀਆਂ ਨੇ, ਹਰ ਕੋਈ ਸੀਟਾਂ ਨੂੰ ਲੈ ਕੇ ਰੱਖੀ ਜਾਊਗੀ ਗੱਲ।
ਦੇਖੋ, ਗੱਲ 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 ਸਿਰਫ ਮੈਂ ਤਾਂ ਇੱਕੋ ਹੀ, ਮੇਰਾ ਤਾਂ ਇੱਕੋ ਹੀ ਹੈ ਕਿ ਕੋਈ ਵੀ ਪਾਰਟੀ ਜਦ ਵੀ ਕਿਸੇ ਨੂੰ ਟਿਕਟ ਦਿੰਦੀ ਹੈ, ਸਭ ਤੋਂ ਜਿਹੜਾ ਮਜ਼ਬੂਤ ਹੋਵੇ ਉਹਨੂੰ ਟਿਕਟ ਦੇਣੀ ਚਾਹੀਦੀ ਹੈ। ਮੈਂ ਕੋਈ ਦਾਅਵੇਦਾਰ ਨਹੀਂ, ਨਾ ਹੀ ਮੈਨੂੰ ਕੋਈ ਹੈਗੀ ਹੈ। ਮੈਂ ਵੈਸੇ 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 ਮੈਂ ਤੁਹਾਨੂੰ ਸਹੀ ਗੱਲ ਦੱਸਾਂ, ਮੈਂ ਖੁਦ ਚਾਹੁੰਦਾ ਵੀ ਮੈਂ ਸਟੇਟ ਪੋਲਿਟਿਕਸ 'ਚ ਰਹਾਂ।
ਮਜ਼ਬੂਤ ਚਿਹਰੇ ਦੇ ਵਿੱਚ
ਸੋ ਐਮਪੀ ਤੇ ਲੜ ਕੇ ਤਾਂ ਤੁਸੀਂ ਸਟੇਟ ਪੋਲਿਟਿਕਸ ਤੋਂ ਬਾਹਰ ਹੋ ਜਾਂਦੇ, ਪਰ ਅੱਗੇ ਜੋ ਵੀ ਪਿਛਲੀ ਵਾਰ ਵੀ ਮੈਂ ਨਹੀਂ ਸੀ ਲੜਨਾ ਚਾਹੁੰਦਾ, ਮੈਨੂੰ ਪਾਰਟੀ ਨੇ ਕਿਹਾ ਸੀ ਵੀ ਲੜੋ, ਮੈਂ ਪਾਰਟੀ ਦੇ ਹੁਕਮ ਤੇ ਫੁੱਲ ਚੜਾਈ। ਅੱਗੇ ਵੀ ਜੋ ਪਾਰਟੀ ਕਰੂਗੀ ਉਹ ਉਹਦੇ ਤੇ ਫੁੱਲ ਚੜਾਵਾਂਗੇ, ਕੋਈ ਚਾਹੇ ਮੈਨੂੰ ਦੇ ਕੇ ਹੋਰ ਲੜੇ, ਉਹ ਉਹ ਪਾਰਟੀ ਨੇ ਦੇਖਣਾ।
ਪਰ ਸੈਂਟਰ ਪੋਲਿਟਿਕਸ ਨਾਲ ਕਿਸਾਨੀ ਦੇ ਮਸਲੇ ਵੀ ਹੱਲ ਹੁੰਦੇ ਨਜ਼ਰ ਆਉਂਦੇ, ਬਹੁਤ ਸਾਰੇ ਮੁੱਦੇ ਹੁੰਦੇ ਆ।
ਨਹੀਂ, ਦੇਖੋ, ਉਹ ਉਹ ਇੱਕ ਉਹ ਸੈਪਰੇਟ ਚੀਜ਼ ਹੈ, ਪਰ ਗੱਲ ਹੈ ਵੀ ਆਮ ਤੌਰ ਤੇ ਲੋਕਾਂ ਦੀ ਜਿਹੜੀ ਜਿਹੜਾ ਬੰਦਾ ਜਿਹੜੀ ਹੈ ਨਾ ਰੀਜਨਲ ਪਾਰਟੀ 'ਚ ਹੁੰਦਾ, ਉਹਦੀ ਕੋਸ਼ਿਸ਼ ਇਹੀ ਹੁੰਦੀ ਹੈ ਮੈਂ ਸਟੇਟ ਪੋਲਿਟਿਕਸ 'ਚ ਰਹਾਂ, ਕਿਉਂਕਿ ਰੀਜਨਲ ਪਾਰਟੀ ਦਾ ਜ਼ਿਆਦਾ ਕੇਂਦਰਿਤ ਸਟੇਟ ਪੋਲਿਟਿਕਸ ਦੇ ਵਿੱਚ ਹੀ ਹੁੰਦੀ ਹੈ। ਸੋ ਉਸ ਕਰਕੇ ਹੁੰਦਾ। ਬਾਕੀ ਤਾਂ ਜੋ ਵੀ ਪਾਰਟੀਆਂ ਦੇ ਫੈਸਲੇ ਹੁੰਦੇ ਨੇ, ਉਹ ਤਾਂ ਮੰਨਣੇ ਹੀ ਹੁੰਦੇ ਨੇ ਸਾਰਿਆਂ ਨੇ।
ਤਾਂ ਇਹ ਸਨ ਸਾਡੇ ਨਾਲ ਪਰਮਿੰਦਰ ਸਿੰਘ ਢੀਂਡਸਾ, ਜਿਨ੍ਹਾਂ ਨਾਲ ਗੱਲਬਾਤ ਕੀਤੀ ਅਤੇ ਐਨਡੀਏ ਦੇ ਅਲਾਈਅੰਸ ਬਾਰੇ ਵੀ ਚਰਚਾ ਹੋਈ। ਉਹਨਾਂ ਵੱਲੋਂ ਕਿਹਾ ਗਿਆ ਕਿ ਮੁੱਦਿਆਂ ਤੇ ਅਗਰ ਚਰਚਾ ਹੋਵੇ, ਮੁੱਦੇ ਲੈ ਕੇ ਹੀ ਜਿਹੜੇ ਕਿ ਅਲਾਈਅੰਸ ਹੁੰਦੇ ਨੇ, ਅਤੇ ਇਸ ਵਿਚਕਾਰ ਬੰਦੀ ਸਿੰਘਾਂ ਦਾ ਮੁੱਦਾ ਵੀ ਉਹਨਾਂ ਵੱਲੋਂ ਚੱਕਿਆ, ਕਿਸਾਨੀ ਦਾ ਵੀ ਮੁੱਦਾ ਚੱਕਿਆ ਗਿਆ ਅਤੇ ਜ਼ਿਕਰ ਕੀਤਾ ਗਿਆ ਕਿ ਉਹਨਾਂ ਵੱਲੋਂ ਸਟੇਟ ਪੋਲਿਟਿਕਸ ਦੇ ਵਿੱਚ ਹੀ ਰਹਿਣਾ ਚਾਹੁੰਦੇ ਨੇ, ਹਾਲਾਂਕਿ ਕੇਂਦਰ ਦੇ ਵਿੱਚ ਨਹੀਂ ਜਾਣ ਦੀ ਇੱਛਾ, ਪਰ ਕਿਤੇ ਨਾ ਕਿਤੇ ਹਜੇ ਜਿਹੜੇ ਕਿ ਹਜੇ ਵੀ ਲਗਾਤਾਰ ਚਰਚਾ ਬਣੀ ਹੋਈ ਹੈ ਕਿ ਲੋਕ ਸਭਾ ਸੀਟ ਲੋਕ ਸਭਾ ਸੀਟ ਤੇ ਸੰਗਰੂਰ ਸੀਟ ਤੋਂ ਕੌਣ ਲੜੇ। ਕੈਮਰਾ ਪਰਸਨ ਰਵਿੰਦਰ ਦੇ ਨਾਲ ਮੈਂ ਦਲਜੀਤ ਸਿੰਘ, living India news, ਚੰਡੀਗੜ੍ਹ।